ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਤੀਜਾ। ਮਾਰੂ ਤੇ ਸੀਤਲ ਕਰੇ ਮਨੂਰਹੁ ਕੰਚਨ ਹੋਏ। ਪਰਮੇਸ਼ਰ ਦਾ ਅੰਮ੍ਰਿਤ ਨਾਮ ਮਾਰੂ ਕਹੀਏ ਰੇਗਿਸਤਾਨ ਦੇ ਰੇਤੇ ਤੋਂ ਵੀ ਵੱਧ ਤਪਦੇ ਹੋਏ ਮਨ ਨੂੰ ਸੀਤਲ ਠੰਡਾ ਕਰਦਾ ਹੈ ਅਤੇ ਮਨੂਰੋ ਹੁੰਦਾ ਲੋਹੇ ਦੀ ਮੈਲ ਤੋਂ ਕੰਚਨ ਸੋਨੇ ਵੱਤ ਸ਼ੁੱਧ ਹੋ ਜਾਂਦਾ ਹੈ। ਅਥਵਾ ਜਿਵੇਂ ਮਾਰੂਥਲ ਵਾਲੇ ਇਲਾਕੇ ਵਿੱਚ ਵਰਖਾ ਪਵੇ ਤਾਂ ਸੀਤਲਤਾ ਹਰਿਆਵਲਤਾ ਹੁੰਦੀ, ਨਹੀਂ ਤਾਂ ਉੱਥੇ ਰੇਤਾ ਉਸੇ ਤਰ੍ਹਾਂ ਉੱਡਦਾ ਰਹਿੰਦਾ। ਇਸੇ ਪ੍ਰਕਾਰ ਮਨ ਮਾਰੂਥਲ ਦੀ ਨਿਆਈ ਹੈ। ਜੇਕਰ ਗੁਰੂ ਰੂਪੀ ਬੱਦਲ ਉਪਦੇਸ਼ ਰੂਪੀ ਵਰਖਾ ਵਰਸਾ ਦੇਣ ਤਾਂ ਸੀਤਲਤਾ ਹੁੰਦੀ ਹੈ, ਨਹੀਂ ਤਾਂ ਕਾਮ ਕ੍ਰੋਧ ਆਦਿ ਵਿਕਾਰਾਂ ਨੂੰ ਭੋਗਣ ਦੀ ਵਾਸ਼ਨਾ ਰੂਪ ਰੇਤ ਹੀ ਉੱਡਦੀ ਰਹਿੰਦੀ ਵਾ ਤ੍ਰਿਸ਼ਨਾ ਰੂਪੀ ਰੇਤ ਹੀ ਉੱਡਦੀ ਰਹਿੰਦੀ ਹੈ। ਜਿਵੇਂ ਪਾਰਸ ਲੋਹੇ ਦੀ ਮੈਲ ਤੋਂ ਬਣੇ ਹੋਏ ਲੋਹ ਚੂਨ ਨੂੰ ਸੋਨਾ ਬਣਾਉਂਦਾ, ਇਸੇ ਤਰ੍ਹਾਂ ਗੁਰੂ ਰੂਪ ਪਾਰਸ ਲੋਹੇ ਦੀ ਮੈਲ ਵਤ ਪਾਪੀ ਹਿਰਦੇ ਵਾਲੇ ਪੁਰਖਾਂ ਨੂੰ ਕੰਚਨ ਵਤ ਸ਼ੁੱਧ ਬਣਾ ਦਿੰਦਾ ਹੈ। ਸੋ ਸਾਚਾ ਸਾਲਾਹੀਐ ਤਿਸ ਜੇਵਡ ਅਵਰ ਨ ਕੋਇ। ਉਸ ਸਦਾ ਸਥਿਤ ਰਹਿਣ ਵਾਲੇ ਪਰਮੇਸ਼ਰ ਦੀ ਸਲਾਹੁਤਾ ਸਿਫਤ ਕਰੀਏ, ਉਸ ਜੇਵਡ ਜਿੱਡਾ ਵੱਡਾ ਹੋਰ ਕੋਈ ਵੀ ਨਹੀਂ ਹੈ। ਮੇਰੇ ਮਨ ਅਨਦਿਨ ਧਿਆਏ ਹਰ ਨਾਉ। ਹੇ ਮੇਰੇ ਮਨਾ, ਅਨਦਿਨ ਰਾਤ ਦਿਨੇ ਪਰਮੇਸ਼ਰ ਦੇ ਨਾਮ ਅੰਮ੍ਰਿਤ ਨੂੰ ਧਿਆਉਣਾ ਰੱਦ ਨਾ ਕਰ। ਸਤਿਗੁਰ ਕੈ ਬਚਨ ਅਰਾਧ ਤੂੰ ਅਨਦਿਨ ਗੁਣ ਗਾਉ ਰਹਾਉ। ਸਤਿਗੁਰਾਂ ਦੇ ਬਚਨ ਉਪਦੇਸ਼ ਨੂੰ ਦਿਲ ਵਿੱਚ ਵਸਾ ਕੇ ਤੂੰ ਪਰਮੇਸ਼ਰ ਨੂੰ ਅਰਾਧਣਾ ਧਿਆਉਣਾ ਕਰ। ਵਾ ਸਤਿਗੁਰਾਂ ਦੇ ਬਚਨ ਦੁਆਰਾ ਦਿਲ ਦੀ ਭਾਵਨਾ ਨਾਲ ਪ੍ਰਭੂ ਨੂੰ ਯਾਦ ਕਰ ਅਤੇ ਅਨਦਿਨ ਰਾਤ ਦਿਨੇ ਵਾਹਿਗੁਰੂ ਦੇ ਗੁਣਾਂ ਨੂੰ ਗਾਉਣਾ ਕਰ ਰਹਾਉ। ਗੁਰਮੁਖ ਏਕੋ ਜਾਣੀਐ ਜਾ ਸਤਿਗੁਰ ਦੇ ਬੁਝਾਏ। ਤਦ ਗੁਰਮੁਖਾਂ ਦੀ ਸੰਗਤ ਦੁਆਰਾ ਵਾ ਮੁਖੀ ਗੁਰਾਂ ਦੀ ਸੰਗਤ ਦੁਆਰਾ ਇੱਕ ਅਕਾਲ ਪੁਰਖ ਨੂੰ ਜਾਣਨਾ ਚਾਹੀਦਾ। ਜਦ ਸਤਿਗੁਰੂ ਜੀ ਸਿੱਖਿਆ ਬੁਝਾ ਸਮਝਾ ਦੇਣਾ ਕਰਨ। ਸੋ ਸਤਿਗੁਰ ਸਾਲਾਹੀਐ ਜਿਦੂ ਇਹ ਸੋਝੀ ਪਾਏ। ਉਸ ਤਤਪਦ ਦੇ ਲੱਖ ਅਰਥ ਰੂਪ ਸਤਿਗੁਰਾਂ ਨੂੰ ਸਾਲਾਹੀਐ ਸਲਾਹੁਣਾ ਕਰੀਏ, ਜਿਸ ਸਤਿਗੁਰਾਂ ਤੋਂ ਇਹ ਬ੍ਰਹਮ ਗਿਆਨ ਦੀ ਸੋਝੀ ਗਿਆਤ ਪਾਉਣਾ ਕਰੀਦੀ ਹੈ। ਸਤਿਗੁਰ ਛੋਡ ਦੂਜੈ ਲੱਗੇ ਕਿਆ ਕਰਨ ਅੱਗੇ ਜਾਏ। ਜਿਹੜੇ ਸਤਿਗੁਰਾਂ ਨੂੰ ਛੱਡ ਕੇ ਦਵੈਤ ਭਾਵ ਜਾਂ ਦੂਸਰੇ ਦੇਵੀ ਦੇਵਤਿਆਂ ਦੀ ਉਪਾਸ਼ਨਾ ਵਿੱਚ ਲੱਗੇ ਹੋਏ ਆ, ਉਹ ਅੱਗੇ ਕੀ ਅੱਗੇ ਪਰਲੋਕ ਵਿੱਚ ਜਾ ਕੇ ਕੀ ਕਰਨਗੇ, ਭਾਵ ਦੁੱਖ ਹੀ ਪਾਉਣਗੇ।
ਜਮਪੁਰ ਬੱਧੇ ਮਾਰੀਐ ਬਹੁਤੀ ਮਿਲੈ ਸਜਾਏ। ਪਾਤਸ਼ਾਹ ਫਰਮਾਉਂਦੇ, ਉਹ ਜਮਾਂ ਦੀ ਪੁਰੀ ਵਿੱਚ ਔਗਣਾਂ ਰੂਪੀ ਰੱਸਿਆਂ ਨਾਲ, ਸੰਗਲਾਂ ਨਾਲ ਬੱਝੇ ਹੋਏ ਮਾਰੀਦੇ ਹਨ ਅਤੇ ਬਹੁਤੀ ਭਾਰੀ ਸਜ਼ਾ ਮਿਲਦੀ ਹੈ, ਬਹੁਤੀਆਂ ਜੂਨਾਂ ਵਿੱਚ ਭਰਮਣ ਰੂਪ ਸਜ਼ਾ ਮਿਲਦੀ ਹੈ। ਮੇਰਾ ਪ੍ਰਭ ਬੇਪਰਵਾਹ ਹੈ, ਨਾ ਤਿਸ ਤਿਲ ਨ ਤਮਾਏ। ਹਾਂ, ਮੇਰਾ ਪ੍ਰਭ ਪਰਮੇਸ਼ਰ ਵਾਹਿਗੁਰੂ ਬੇਮੁਹਤਾਜ ਬੇਪਰਵਾਹ ਹੈ। ਨਿਸ਼ਚੈ ਕਰਕੇ ਉਸ ਨੂੰ ਤਿਲ ਮਾਤਰ ਵੀ ਕਿਸੇ ਦੀ ਤਮਾਏ ਇੱਛਾ ਨਹੀਂ, ਤਮਾ ਨਹੀਂ, ਨਾ ਹੀ ਉਸ ਨੂੰ ਤ੍ਰਿਸ਼ਨਾ ਹੈ ਅਤੇ ਨਾ ਹੀ ਉਸ ਨੂੰ ਤਮਾਏ ਨਾਮ ਹਨੇਰੇ ਦਾ ਵੀ ਭਾਵ ਗਿਆਨ ਹੈ, ਨਾ ਹੀ ਉਸ ਵਿੱਚ ਤਿਲ ਮਾਤਰ ਤਮਾਏ ਤਮੋ ਗੁਣ ਹੈ। ਨਾਨਕ ਤਿਸ ਸਰਣਾਈ ਭਜ ਪਉ ਆਪੇ ਬਖਸ਼ ਮਿਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਸੰਸਾਰਕ ਦੁੱਖਾਂ ਵਿਕਾਰਾਂ ਤੋਂ ਬਚਣ ਵਾਸਤੇ ਉਸ ਪਰਮੇਸ਼ਰ ਦੀ ਸਰਣਾਈ ਓਟ ਵਿੱਚ ਭੱਜ ਕੇ ਦੌੜ ਕੇ ਪੈ ਜਾਣਾ ਕਰੋ। ਉਹ ਆਪੇ ਆਪ ਹੀ ਸਾਰਿਆਂ ਔਗਣਾਂ ਨੂੰ ਬਖਸ਼ ਕੇ ਆਪਣੇ ਸਰੂਪ ਨਾਲ ਮਿਲਾ ਲਵੇਗਾ, ਨਾਮ ਦੀ ਦਾਤ ਬਖਸ਼ ਕੇ ਆਪਣੇ ਨਾਲ ਮਿਲਾ ਲਵੇਗਾ। ਮਾਰੂ ਮਹੱਲਾ ਚੌਥਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੌਥੇ ਸਤਿਗੁਰਾਂ ਦੇ ਪਾਸ ਸਿੱਖਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਨਾਮ ਕਿਸ ਤਰ੍ਹਾਂ ਜਪਿਆ ਜਾ ਸਕਦਾ ਹੈ? ਇਹ ਸੁਣ ਕੇ ਮਾਰੂ ਰਾਗ ਦੇ ਅੰਦਰ ਚੌਥੇ ਸਰੂਪ ਧੰਨ ਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਘਰ ਦੂਸਰੇ ਸੁਰਤਾਲ ਵਿੱਚ ਪਹਿਲਾਂ ਮੰਗਲ ਕਰਦਿਆਂ ਇਹ ਪਾਵਨ ਸ਼ਬਦ ਉਚਾਰਨ ਕੀਤਾ। ਇੱਕ ਅਦੁੱਤੀ ਵਾਹਿਗੁਰੂ ਬ੍ਰਹਮ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਜਪਿਓ ਨਾਮ ਸੁਖ ਜਨਕ ਗੁਰ ਬਚਨੀ ਹਰ ਹਰ ਸਰਣ ਪਰੇ। ਰਾਜੇ ਜਨਕ ਗੁਰੂ ਦੇ ਬਚਨੀ ਬਚਨਾਂ ਦੁਆਰਾ ਸੁਖਦੇਵ ਮੁਨੀ ਨੇ ਪਰਮੇਸ਼ਰ ਦਾ ਨਾਮ ਜਪਣਾ ਕੀਤਾ। ਵਾ ਰਾਜੇ ਜਨਕ ਨੇ ਆਪਣੇ ਗੁਰੂ ਅਸ਼ਟਾਵਕਰ ਜੀ ਦੇ ਬਚਨਾਂ ਦੁਆਰਾ ਤੇ ਸੁਖਦੇਵ ਮੁਨੀ ਨੇ ਆਪਣੇ ਗੁਰੂ ਰਾਜੇ ਜਨਕ ਦੇ ਬਚਨਾਂ ਦੁਆਰਾ ਪ੍ਰਭੂ ਨਾਮ ਨੂੰ ਜਪਣਾ ਕੀਤਾ। ਇਉਂ ਸਾਰੇ ਰਿਖੀ ਰਾਜੇ ਆਦਿ ਹਰੀ ਹਰ ਪਰਮੇਸ਼ਰ ਦੀ ਸ਼ਰਨ ਓਟ ਵਿੱਚ ਪਏ ਤੇ ਨਿਹਾਲ ਹੋ ਗਏ। ਅਥਵਾ ਹਰੀ ਪਰਮੇਸ਼ਰ ਦੀ ਸ਼ਰਨ ਵਿੱਚ ਪੈ ਕੇ ਸੁਖਦੇਵ ਮੁਨੀ ਗੁਰੂ ਨਾਨਕ ਗੁਰੂ ਜਨਕ ਦੇ ਬਚਨਾਂ ਦੁਆਰਾ ਤੇ ਜਨਕ ਨੇ ਗੁਰੂ ਅਸ਼ਟਾਵਕਰ ਦੇ ਬਚਨਾਂ ਦੁਆਰਾ ਨਾਮ ਨੂੰ ਜਪਿਆ। ਦਾਲਦ ਭੰਜ ਸੁਦਾਮੇ ਮਿਲਿਓ ਭਗਤੀ ਪਾਏ ਤਰੇ। ਜਿਸ ਵਕਤ ਸੁਦਾਮਾ ਜੀ ਭਗਵਾਨ ਕ੍ਰਿਸ਼ਨ ਜੀ ਨੂੰ ਜਾ ਕੇ ਮਿਲਿਆ, ਤਦ ਭਗਵਾਨ ਕ੍ਰਿਸ਼ਨ ਜੀ ਨੇ ਸੁਦਾਮੇ ਦਾ ਸਾਰਾ ਦਾਲਦ ਹੁੰਦਾ ਦਲਿੱਦਰ ਭੰਨ ਦੂਰ ਕਰ ਦਿੱਤਾ। ਦਾਲਦ ਭੰਜ ਪਰਮੇਸ਼ਰ ਦਾਲਦ ਦਲਿੱਦਰ ਨੂੰ ਭੰਨ ਕੇ ਸੁਦਾਮੇ ਨੂੰ ਪਰਮੇਸ਼ਰ ਮਿਲਿਆ ਹੈ। ਇਉਂ ਚੌਹਾਂ ਯੁੱਗਾਂ ਵਿੱਚ ਪ੍ਰੇਮਾ ਭਗਤੀ ਦੀ ਪਾਏ ਭਾਵਨਾ ਕਰਕੇ ਸੰਸਾਰ ਸਮੁੰਦਰ ਤੋਂ ਤਰ ਗਏ ਹਨ।
ਭਗਤ ਵਛਲ ਹਰ ਨਾਮ ਕਿਰਤਾਰਥ ਗੁਰਮੁਖ ਕਿਰਪਾ ਕਰੇ। ਪਰਮੇਸ਼ਰ ਭਗਤੀ ਕਰਨ ਵਾਲੇ ਭਗਤਾਂ ਨਾਲ ਵਛਲ ਪਿਆਰ ਕਰਨ ਵਾਲਾ ਹੈ ਅਤੇ ਉਸ ਹਰੀ ਦਾ ਨਾਮ ਕਿਰਤਾਰਥ ਕਲਿਆਣ ਕਰਨ ਵਾਲਾ ਹੈ। ਪਰ ਜਿਨ੍ਹਾਂ ਉੱਤੇ ਗੁਰਮੁਖ ਮੁਖੀ ਗੁਰੂ ਸਾਹਿਬ ਜੀ ਦੁਆਰਾ ਪਰਮੇਸ਼ਰ ਆਪ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਦਾ ਹੈ, ਉਹ ਗੁਰਮੁਖ ਅਧਿਕਾਰੀ ਹੀ ਨਾਮ ਦੀ ਦਾਤ ਪ੍ਰਾਪਤ ਕਰਦਾ ਹੈ ਵਾ ਗੁਰਮੁਖ ਅਧਿਕਾਰੀ ਨੂੰ ਪਰਮੇਸ਼ਰ ਕਿਰਪਾ ਕਰਕੇ ਆਪਣੇ ਸਰੂਪ ਦੇ ਮੇਲ ਲੈਣਾ ਕਰਦਾ ਹੈ। ਮੇਰੇ ਮਨ ਨਾਮ ਜਪਤ ਉਧਰੇ। ਹੇ ਮੇਰੇ ਮਨਾ, ਪਰਮੇਸ਼ਰ ਦਾ ਨਾਮ ਜਪ ਕੇ ਬੇਅੰਤ ਜੀਵ ਸੰਸਾਰ ਸਮੁੰਦਰ ਤੋਂ ਉਧਰੇ ਤਰ ਗਏ, ਮੁਕਤ ਹੋ ਗਏ ਹਨ। ਧਰੂ ਪ੍ਰਹਿਲਾਦ ਬਿਦਰ ਦਾਸੀ ਸੁਤ ਗੁਰਮੁਖ ਨਾਮ ਤਰੇ ਰਹਾਉ। ਧਰੂ ਭਗਤ, ਪ੍ਰਹਿਲਾਦ ਭਗਤ, ਦਾਸੀ ਦਾ ਸੁਤ ਕਹੀਏ ਪੁੱਤਰ ਬਿਦਰ ਵਾ ਦਾਸੀ ਦਾ ਪੁੱਤਰ ਨਾਰਦ ਮੁਨੀ ਆਦਿ ਸਾਰੇ ਗੁਰਮੁਖਾਂ ਦੀ ਸੰਗਤ ਦੁਆਰਾ ਮੁਖੀ ਗੁਰਾਂ ਦੇ ਉਪਦੇਸ਼ ਦੁਆਰਾ ਨਾਮ ਜਪ ਕੇ ਸੰਸਾਰ ਸਮੁੰਦਰ ਤੋਂ ਤਰ ਗਏ ਹਨ ਰਹਾਉ। ਕਲਯੁਗ ਨਾਮ ਪ੍ਰਧਾਨ ਪਦਾਰਥ ਭਗਤ ਜਨਾ ਉਧਰੇ। ਪਾਤਸ਼ਾਹ ਕਿਰਪਾ ਕਰਕੇ ਦੱਸ ਰਹੇ, ਕਲਯੁਗ ਦੇ ਵਿੱਚ ਪਰਮੇਸ਼ਰ ਦਾ ਨਾਮ ਰੂਪੀ ਪਦਾਰਥ ਹੀ ਸਭ ਤੋਂ ਪ੍ਰਧਾਨ ਹੈ, ਮੁਖੀ ਹੈ, ਜਿਸ ਪ੍ਰਭੂ ਨਾਮ ਦੀ ਕਮਾਈ ਕਰਕੇ ਅਨੇਕਾਂ ਭਗਤ ਜਨ ਸੰਸਾਰ ਸਮੁੰਦਰ ਤੋਂ ਉਧਰੇ ਤਰ ਗਏ ਹਨ। ਨਾਮਾ ਜੈ ਦੇਵ ਕਬੀਰ ਤਰਲੋਚਨ ਸਭ ਦੋਖ ਗਏ ਚਮਰੇ। ਪਾਤਸ਼ਾਹ ਫਰਮਾਉਂਦੇ ਹਨ ਕਿ ਨਾਮਾ ਨਾਮਦੇਵ ਜੀ, ਜੈਦੇਵ ਜੈਦੇਵ ਜੀ, ਕਬੀਰ ਜੀ, ਤਰਲੋਚਨ ਜੀ ਅਤੇ ਚਮਰੇ ਤੋਂ ਭਾਵ ਚਮਿਆਰ ਭਗਤ ਰਵਿਦਾਸ ਜੀ ਇਤਿਆਦਿ ਭਗਤਾਂ ਦੇ ਨਾਮ ਜਪ ਕੇ ਸਾਰੇ ਦੋਸ਼ ਨਾਸ਼ ਹੋ ਗਏ ਸਨ। ਵਾ ਜੋ ਇਹਨਾਂ ਭਗਤਾਂ ਨੂੰ ਗਿਆਨ ਆਦਿ ਦੋਖ ਚਮਰੇ ਚਿੰਬੜੇ ਹੋਏ ਸਨ, ਉਹ ਸਾਰੇ ਨਾਮ ਜਪ ਕੇ ਨਾਸ਼ ਹੋ ਗਏ ਸਨ। ਗੁਰਮੁਖ ਨਾਮ ਲੱਗੇ ਸੇ ਉਧਰੇ ਸਭ ਕਿਲਬਿਖ ਪਾਪ ਟਰੇ। ਜਿਹੜੇ ਗੁਰਮੁਖ ਬਣ ਕੇ ਵਾ ਮੁਖੀ ਗੁਰਾਂ ਦੁਆਰਾ ਪਰਮੇਸ਼ਰ ਦਾ ਨਾਮ ਜਪਣ ਲੱਗੇ ਹਨ, ਸੇ ਕਹੀਏ ਉਹ ਸਾਰੇ ਸੰਸਾਰ ਸਮੁੰਦਰ ਤੋਂ ਉਧਰੇ ਤਰ ਗਏ ਹਨ ਅਤੇ ਉਹਨਾਂ ਦੇ ਚਾਰੇ ਕਿਲਵਿਖ ਤੇ ਸਭ ਸਾਰੇ ਪਾਪ ਟਰੇ ਟਲ ਨਿਵਰਤ ਹੋ ਗਏ। ਜੋ ਜੋ ਨਾਮ ਜਪੈ ਅਪਰਾਧੀ ਸਭ ਤਿਨ ਕੇ ਦੋਖ ਪਰ ਹਰੇ। ਜਿਹੜਾ ਜਿਹੜਾ ਵੀ ਅਪਰਾਧੀ ਗੁਨਾਹਗਾਰ ਪੁਰਖ ਨਾਮ ਜਪਦਾ ਹੈ, ਉਹਨਾਂ ਦੇ ਪਰਮੇਸ਼ਰ ਨਾਮ ਨੇ ਸਾਰੇ ਦੋਸ਼ ਪਰ ਹਰੇ ਦੂਰ ਕਰ ਦਿੱਤੇ ਹਨ। ਬੇਸਵਾ ਰਵਤ ਅਜਾਮਲ ਉਧਰਿਓ ਮੁਖ ਬੋਲੇ ਨਾਰਾਇਣ ਨਰ ਹਰੇ।
ਹਾਂ, ਨਰਾਂ ਨੂੰ ਹਰੇ ਭਰੇ ਕਰਨ ਵਾਲੇ ਨਰ ਹਰੇ ਵਾਲੇ ਨਾਰਾਇਣ ਪਰਮੇਸ਼ਰ ਦਾ ਨਾਮ ਅੰਤ ਵੇਲੇ ਮੁਖ ਨਾਲ ਬੋਲੇ ਬੋਲਣੇ ਕਰਕੇ ਬੇਸਵਾ ਵੇਸ਼ਵਾ ਨਾਲ ਰਵਤ ਹੁੰਦਾ ਰਵਨ ਸੰਗ ਕਰਨ ਵਾਲਾ ਅਜਾਮਲ ਵੀ ਸੰਸਾਰ ਸਮੁੰਦਰ ਤੋਂ ਉਧਰਿਓ ਉਧਰ ਗਿਆ ਤਰ ਗਿਆ ਸੀ। ਨਾਮ ਜਪਤ ਉਗਰ ਸੈਣ ਗਤ ਪਾਈ ਤੋੜ ਬੰਧਨ ਮੁਕਤ ਕਰੇ। ਪਾਤਸ਼ਾਹ ਫਰਮਾਉਂਦੇ, ਪ੍ਰਭੂ ਨਾਮ ਨੂੰ ਜਪ ਕੇ ਕੰਸ ਦੇ ਪਿਤਾ ਉਗਰ ਸੈਨ ਨੇ ਵੀ ਗਤ ਮੁਕਤੀ ਪਾ ਲਈ ਸੀ, ਕਿਉਂਕਿ ਸ੍ਰੀ ਕ੍ਰਿਸ਼ਨ ਜੀ ਨੇ ਕੰਸ ਦੀ ਕੈਦ ਵਿੱਚ ਪਏ ਹੋਏ ਉਗਰ ਸੈਨ ਦੇ ਬੰਧਨ ਤੋੜ ਕੇ ਮੁਕਤ ਕਰ ਦਿੱਤਾ ਸੀ ਵਾ ਹੰਗਤਾ ਮਮਤਾ ਰੂਪੀ ਬੰਧਨ ਤੋੜ ਕੇ ਮੁਕਤ ਕਰ ਦਿੱਤਾ ਸੀ। ਜਨ ਕੋ ਆਪ ਅਨੁਗ੍ਰਹ ਕੀਆ ਹਰ ਅੰਗੀਕਾਰ ਕਰੇ। ਜਿਹੜੇ ਗੁਰਮੁਖ ਜਨਾਂ ਦੇ ਉੱਤੇ ਪਰਮੇਸ਼ਰ ਨੇ ਆਪ ਅਨੁਗ੍ਰਹ ਹੁੰਦਾ ਕਿਰਪਾ ਦ੍ਰਿਸ਼ਟੀ ਨੂੰ ਕੀਤਾ ਹੈ, ਉਹਨਾਂ ਦਾ ਪਰਮੇਸ਼ਰ ਅੰਗੀਕਾਰ ਪੱਖ ਕਰਦਾ ਹੈ ਵਾ ਉਹਨਾਂ ਨੂੰ ਹਰੀ ਅੰਗੀਕਾਰ ਗ੍ਰਹਿਣ ਕਰਦਾ ਹੈ। ਸੇਵਕ ਪੈਜ ਰੱਖੈ ਮੇਰਾ ਗੋਵਿੰਦ ਸਰਣ ਪਰੇ ਉਧਰੇ। ਹਾਂ, ਮੇਰਾ ਗੋਵਿੰਦ ਪਰਮੇਸ਼ਰ ਆਪਣੇ ਸੇਵਕ ਦਾਸਾਂ ਦੀ ਆਪ ਪੈਜ ਪ੍ਰਤੱਗਿਆ ਇੱਜ਼ਤ ਰੱਖਦਾ ਹੈ ਅਤੇ ਜੋ ਉਸ ਦੀ ਸਰਣ ਓਟ ਵਿੱਚ ਮਨ ਬਾਣੀ ਸਰੀਰ ਕਰਕੇ ਪੈਂਦੇ, ਉਹ ਸੰਸਾਰ ਸਮੁੰਦਰ ਤੋਂ ਉਧਰੇ ਉਧਰ ਗਏ ਮੁਕਤ ਹੋ ਗਏ ਹਨ। ਜਨ ਨਾਨਕ ਹਰ ਕਿਰਪਾ ਧਾਰੀ ਹੋਰ ਧਰਿਓ ਉਰ ਧਰਿਓ ਨਾਮ ਹਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਿਨ੍ਹਾਂ ਦੇ ਉੱਪਰ ਹਰੀ ਪਰਮੇਸ਼ਰ ਨੇ ਕਿਰਪਾ ਦਇਆ ਦ੍ਰਿਸ਼ਟੀ ਧਾਰੀ ਕੀਤੀ ਹੈ, ਇਸ ਕਰਕੇ ਜਨਾਂ ਨੇ ਹਰੇ ਪਰਮੇਸ਼ਰ ਦੇ ਨਾਮ ਨੂੰ ਉਰ ਹਿਰਦੇ ਵਿੱਚ ਧਾਰਨ ਕੀਤਾ ਹੈ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।